ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਅੱਜ ਸਮਾਣਾ ਦੇ ਅਗਰਵਾਲ ਧਰਮਸ਼ਾਲਾ ਵਿਖੇ ਵੱਖ-ਵੱਖ ਸੰਸਥਾਵਾਂ, ਐਸੋਸੀਏਸ਼ਨਾਂ ਵੱਲੋਂ 50 ਦੇ ਕਰੀਬ ਕੇਕ ਕੱਟ ਕੇ ਚੇਤਨ ਸਿੰਘ ਜੋੜਾ ਮਾਜਰਾ ਦਾ 58 ਜਨਮ ਦਿਹਾੜਾ ਬੜੀ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਆਏ ਲੋਕਾਂ ਦਾ ਧੰਨਵਾਦ ਕੀਤਾ ਕਿ ਤੁਸੀਂ ਮੈਨੂੰ ਸਮਾਣਾ ਵਾਸੀ ਇੰਨਾ ਪਿਆਰ ਅਤੇ ਸਤਿਕਾਰ ਦੇ ਰਹੇ ਹੋ, ਮੈਂ ਤੁਹਾਡਾ ਕਰਜ਼ਾ ਕਿਵੇਂ ਚੁਕਾਊਂਗਾ। ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨਰਿੰਦਰ ਕੁਮਾਰ ਨੇ ਕਿਹਾ ਕਿ ਨਿਮਾਣੇ ਸੇ ਬੰਦੇ ਨੂੰ ਪੰਜਾਬ ਦਾ ਆੜ੍ਹਤੀ ਐਸੋਸੀਏਸ਼ਨ ਦਾ ਵਾਈਸ ਪ੍ਰਧਾਨ ਬਣਾਇਆ। ਇਸ ਮੌਕੇ ਅਗਰਵਾਲ ਧਰਮਸ਼ਾਲਾ ਦੇ ਪ੍ਰਧਾਨ ਮਦਨ ਮਿੱਤਲ ਨੇ ਕਿਹਾ ਕਿ ਲੋਕਾਂ ਦਾ ਪਿਆਰ ਅਤੇ ਸਤਿਕਾਰ ਨੂੰ ਦੇਖਦੇ ਲੋਕਾਂ ਦੇ ਦਿਲਾਂ ਵਿੱਚ ਅੱਜ ਖੁਸ਼ੀ ਹੈ। ਭਗਵਾਨ ਇਹਨਾਂ ਦੀ ਲੰਬੀ ਉਮਰ ਦੇਵੇ। ਸਕੂਲ ਦੀ ਅਧਿਆਪਕਾਂ ਵੱਲੋਂ ਗਾਣਾ ਗਾ ਕੇ ਕੇਕ ਕਟਵਾਇਆ ਅਤੇ ਲੰਬੀ ਉਮਰ ਦੀ ਕਾਮਨਾ ਕੀਤੀ।
ਕਰਦਾ ਸਮਾਣਾ ਸ਼ਹਿਰ ਦੇ ਸਾਰੇ ਮੇਰੇ ਸਤਿਕਾਰਯੋਗ ਭੈਣ ਭਰਾ, ਵੱਖ-ਵੱਖ ਸੰਸਥਾਵਾਂ ਜਿੰਨੀਆਂ ਇੱਥੇ ਪਹੁੰਚੀਆਂ ਨੇ, ਉਹਨਾਂ ਦਾ ਕੋਟ-ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਮੇਰੇ ਜਨਮ ਦਿਨ ਨੂੰ ਬੜਾ ਇਤਿਹਾਸਕ ਬਣਾਤਾ, ਕਿਉਂਕਿ ਮੇਰੇ ਵਰਗੇ ਨਾਚੀਜ਼ ਨੂੰ ਇੰਨਾ ਪਿਆਰ, ਮਾਣ, ਸਤਿਕਾਰ ਜਿਹੜਾ ਦਿੱਤਾ ਹੈ, ਉਹ ਮੈਂ ਕਹਿੰਦਾ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਆੜ੍ਹਤੀ ਐਸੋਸੀਏਸ਼ਨ, ਹੋਰ ਮੇਰੀਆਂ ਭੈਣਾਂ, ਅਗਰਸੈਨ ਸਕੂਲ, ਪਬਲਿਕ ਸਕੂਲ ਔਰ ਆੜ੍ਹਤੀ ਐਸੋਸੀਏਸ਼ਨ, ਹੋਰ ਵੱਖ-ਵੱਖ ਸੰਸਥਾਵਾਂ ਨੇ ਜਿਹੜੀਆਂ, ਉਹ ਸਾਰੀਆਂ ਪਹੁੰਚੇ ਨੇ, ਸੀਨੀਅਰ ਸਿਟੀਜ਼ਨ, ਹੋਰ ਜਿੰਨੇ ਵੀ ਸਤਿਕਾਰਯੋਗ ਪਹੁੰਚੇ ਨੇ, ਮੈਂ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਔਰ ਮੈਂ ਉਹਨਾਂ ਦਾ ਇੱਕ ਕਰਜ਼ਾ ਕਦੇ ਮੋੜ ਨਹੀਂ ਸਕਦਾ। ਸੋ ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਸਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਹੈ ਜਿਹੜਾ ਉਹ ਬਣਾ ਕੇ ਰੱਖੇ। Thank you.
ਤੁਹਾਡਾ ਧੰਨਵਾਦ ਕਰਦਾ ਜੋ ਮੀਡੀਆ ਵਿੱਚ ਸਾਡੀ ਗੱਲ ਰੱਖਦੇ ਹੋ ਤੇ ਮੰਤਰੀ ਸਾਹਿਬ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੰਦਾ। ਤੇ ਮੈਂ ਤਾਂ ਹੋਰ ਵੀ ਧੰਨਵਾਦ ਕਰਦਾ, ਮੈਨੂੰ ਸਮਾਣੇ ਨੂੰ ਛੱਡ ਕੇ ਪ੍ਰਧਾਨ, ਮੈਨੂੰ ਤਾਂ ਪੰਜਾਬ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਣਾਤਾ ਇਹਨਾਂ ਨੇ। ਮੈਂ ਸਾਰੀ ਉਮਰ ਇਹਨਾਂ ਦਾ ਰਿਣੀ ਰਹੂੰਗਾ, ਦਿਲੋਂ ਧੰਨਵਾਦੀ ਰਹੂੰਗਾ। ਹਜ਼ਾਰੋਂ ਬਰਸ ਜੀਣ ਸਾਡੇ ਮੰਤਰੀ ਸਾਹਿਬ।
ਦੀਆਂ ਸਾਰੀਆਂ ਸੰਸਥਾਵਾਂ ਦਾ ਬਹੁਤ ਹੀ ਧੰਨਵਾਦ ਕਰਦਾ, ਕਿਉਂਕਿ ਮੈਂਨੇ 15 ਮਿੰਟ ਪਹਿਲਾਂ ਫੋਨ ਕਰੇ ਨੇ ਇਹਨਾਂ ਨੂੰ ਵੀ ਆਪਣੇ ਮੰਤਰੀ ਸਾਹਿਬ ਦਾ ਜਨਮ ਦਿਨ ਆ, ਕਿੰਨਾ ਕੁ ਉਤਸ਼ਾਹ ਤੁਸੀਂ ਦੇਖਦੇ ਹੋ, 50 ਕੇ ਆਹ ਆਪਣਾ ਲੈ ਕੇ ਆ ਗਏ ਨੇ ਕੇਕ 1 ਮਿੰਟ 'ਚ। ਫਿਰ ਮੈਂ ਮੰਤਰੀ ਸਾਹਿਬ ਨੂੰ ਬਹੁਤ ਹੀ ਮੁਬਾਰਕਾਂ ਦਿੰਦਾ, ਕਿਉਂਕਿ ਮੈਂਨੇ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਇੰਨਾ ਵੱਡਾ ਉਤਸ਼ਾਹ। ਰਾਤ 12 ਵਜੇ ਵੀ ਘਰੇ 100 ਬੰਦਾ ਪਹੁੰਚ ਗਿਆ ਲੈ ਕੇ ਕੇਕ ਆ ਵੱਖੋ ਵੱਖ ਆਪਣੇ। ਸਵੇਰ ਦਾ 7 ਵਜੇ ਦਾ ਜਗ੍ਹਾ ਜਗ੍ਹਾ ਤੇ ਵੱਖ-ਵੱਖ ਬਰਾਦਰੀਆਂ ਨੇ ਆਪਣੇ ਘਰ ਬੁਲਾ ਕੇ ਜਾਂ ਆਪਣੀ ਸੰਸਥਾ 'ਚ ਬੁਲਾ ਕੇ ਐਡਾ ਵੱਡਾ ਮਾਣ ਸਨਮਾਨ ਮੈਂ ਕਦੇ ਵੀ ਨਹੀਂ ਦੇਖਿਆ ਇੰਨਾ ਆਪਣੀ ਜ਼ਿੰਦਗੀ 'ਚ। ਮੈਂ ਮੰਤਰੀ ਜੀ ਨੂੰ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ, ਇਹਨਾਂ ਨੂੰ ਸ਼ਕਤੀ ਦੇਵੇ, ਜਿਵੇਂ ਕੰਮ ਕਰਨ ਦੀ ਤਾਕਤ ਬਖਸ਼ੇ। ਫਿਰ ਮੈਂ ਆਪਣੀ ਸੰਸਥਾ ਅਗਰਵਾਲ ਧਰਮਸ਼ਾਲਾ ਵੀ ਮੰਤਰੀ ਸਾਹਿਬ ਦਾ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਫਿਰ ਮੈਂ ਸਾਰੇ ਸ਼ਹਿਰ ਦੀਆਂ ਸੰਸਥਾਵਾਂ ਦਾ ਧੰਨਵਾਦ ਵੀ ਕਰਦਾ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।